ਤੇਰਾ ਨਾਂ ਕੀ ਆ?
ਯੂਵੀ।
ਹੈ?
ਯੂਵੀ।
ਮੰਮੀ ਨੂੰ ਦਿਲ ਨਹੀਂ ਕਰਦਾ ਮਿਲਣ ਨੂੰ? ਮੰਮੀ ਨੂੰ ਮਿਲਣ ਨੂੰ ਦਿਲ ਕਰਦਾ?
ਉਹ ਤਾਂ ਸਮਾਂ ਤੇ ਕਹਿੰਦੀ ਆ, ਕਹਿੰਦੀ ਵਧੀਆ ਮਰ ਗਿਆ।
ਅੱਛਾ।
ਹਾਂ, ਉਹ ਕਹਿੰਦੀ ਸਾਂਭ ਲਓ ਮੁੰਡੇ ਨੂੰ ਵੀ ਸਾਂਭ ਲਓ ਕਹਿੰਦੀ ਤੁਸੀਂ। ਮੁੰਡੇ ਨੂੰ ਕਹਿੰਦੀ ਮੇਰੇ ਪੈਸੇ ਤਿਆਰ ਨੇ, ਤੂੰ ਮੈਨੂੰ ਕਾਗਜ਼ਾਂ 'ਚ ਡਿਵੋਰਸ ਦੇ ਦੇ, ਵੀ ਉਹ ਤੋਂ ਬਾਅਦ ਮੈਂ ਇੱਧਰੋਂ ਕਿਸੇ ਨਾਲ ਕਾਗਜ਼ੀ ਵਿਆਹ ਕਰਾ ਕੇ ਤੈਨੂੰ ਬੁਲਾ ਲੈਂਦੇ ਆ। ਉਹ ਤੋਂ ਬਾਅਦ ਨੰਬਰ ਬਦਲਤਾ, ਮੁੰਡੇ ਨਾਲ ਗੱਲ ਕਰਨ ਤੇ ਹਟ ਗਈ।
ਅੱਛਾ।
ਮੁੰਡਾ ਟੈਨਸ਼ਨ 'ਚ ਰਹਿਣ ਲੱਗ ਗਿਆ ਤੇ ਉਹਦੀ ਭੂਆ ਕੋਲ ਗਿਆ, ਉਹਦੀਆਂ ਮਿੰਨਤਾਂ ਕੀਤੀਆਂ, ਉਹਦੀਆਂ ਭੈਣ ਭੂਆ ਦੀਆਂ ਕੁੜੀਆਂ ਦੀਆਂ ਮਿੰਨਤਾਂ ਕੀਤੀਆਂ, ਮੇਰੀ ਗੱਲ ਕਰਾਓ ਜੱਸ ਨਾਲ।
ਲੜਕੇ ਨੂੰ ਕੀ ਗੱਲ ਹੋਈ ਫਿਰ ਜੀ?
ਬਸ ਉਹਨਾਂ ਨੂੰ ਸੁੱਤੇ ਪਏ ਨੂੰ ਅਟੈਕ ਆ ਗਿਆ।
ਟੈਨਸ਼ਨ 'ਚ ਰਹਿਣ ਲੱਗ
ਹਾਂ, ਟੈਨਸ਼ਨ 'ਚ ਰਹਿਣ ਲੱਗ ਗਿਆ, ਸੌਂਦਾ ਨਹੀਂ ਸੀ ਰਾਤ ਨੂੰ। ਮੈਂ ਬਥੇਰਾ ਕਹਿਣਾ ਸੌਂ ਜਾ, ਬਸ ਕਹਿੰਦਾ ਮੰਮੀ ਮੈਂ ਨੀਂਦ ਨਹੀਂ ਆਉਂਦੀ। ਮੈਨੂੰ ਤਾਂ ਪਤਾ ਹੀ ਇਹਨਾਂ ਦੀ ਕਹਾਣੀ ਦਾ ਮਹੀਨਾ ਕੁ ਪਹਿਲਾਂ ਲੱਗਿਆ ਬਸ।
ਗਿਆ। ਨਾਨਕਿਆਂ ਨੇ ਵੀ ਨਹੀਂ?
ਨਾ ਨਾ ਨਾ, ਬਸ ਰਿਹਾ ਥੋੜਾ ਚਿਰ ਰਿਹਾ ਉੱਥੇ, ਜੀ ਨਹੀਂ ਲਾਇਆ, ਫਿਰ ਛੱਡ ਗਏ।
ਹੁਣ ਤੁਸੀਂ ਇਹਦੇ ਸਹਾਰੇ ਜੋ ਰਹੇ, ਤੁਹਾਡੇ ਸਹਾਰੇ ਜੋ ਰਹੇ।
ਹਾਂਜੀ, ਇਹ ਮੈਂ ਇਹਦੇ ਸਹਾਰੇ ਆ, ਮੇਰੇ ਸਹਾਰੇ ਆ ਬਸ, ਹੋਰ ਮੈਨੂੰ ਕੋਈ ਸਹਾਰਾ ਨਹੀਂ।
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ heaven India TV ਵੇਖ ਰਹੇ ਹੋ। ਕਈ ਵਾਰੀ ਜਦੋਂ ਆਪਾਂ ਇਸ ਥਾਂ ਦੇ ਉੱਤੇ ਪਹੁੰਚਦੇ ਹਾਂ, ਬੜੇ ਭਾਵੁਕ ਮਾਹੌਲ ਹੋ ਜਾਂਦਾ ਕਿ ਇੱਕ ਮਾਤਾ ਸਾਡੇ ਨਾਲ ਆ ਜਿਹਨੇ ਸੁਪਨੇ ਸੰਜੋਏ ਸੀਗੇ ਕਿ ਮੇਰੇ ਘਰੇ ਮਹਿੰਦੀ ਵਾਲੇ ਹੱਥਾਂ ਵਾਲੀ ਨੂੰਹ ਆਵੇਗੀ, ਮੇਰੇ ਘਰੇ ਮੇਰੇ ਪੁੱਤ ਨੂੰ ਮੈਂ ਬੜੇ ਚਾਵਾਂ ਦੇ ਨਾਲ ਮੇਰੀ ਨੂੰਹ ਪੁੱਤ ਮੇਰੇ ਵਿਹੜੇ ਦੇ ਵਿੱਚ ਰਹਿਣਗੇ ਜਾਂ ਮੈਂ ਉਹਨਾਂ ਦੇ ਕੋਲੇ ਕਨੇਡਾ ਜਾ ਕੇ ਰਹੂੰਗੀ। ਪਰ ਹਾਲਾਤ ਕੀ ਹੁੰਦੇ ਆ, ਹਾਲਾਤ ਕੁਝ ਹੋਰ ਹੀ ਹੁੰਦੇ ਆ। ਗੱਲਬਾਤ ਕਰਦੇ ਆ, ਮੇਰੇ ਨਾਲ ਇੱਕ ਮਾਤਾ ਤੇ ਇੱਕ ਛੋਟਾ ਜਿਹਾ ਬੱਚਾ, ਮਾਤਾ ਦੇ ਰਾਹੀਂ ਸੁਣਦੇ ਆ ਸਾਰੀ ਗੱਲਬਾਤ। ਮਾਤਾ, ਕੀ ਨਾਂ ਤੁਹਾਡਾ?
ਠੀਕ ਹੈ ਜੀ, ਵਧੀਆ। ਹਰਪ੍ਰੀਤ ਕੌਰ।
ਮਾਤਾ, ਕਿਹੜੇ ਪਿੰਡ ਤੋਂ ਜੀ?
ਝਾੜ ਸਾਹਿਬ ਤੋਂ।
ਝਾੜ ਸਾਹਿਬ, ਜ਼ਿਲ੍ਹਾ ਲੁਧਿਆਣਾ।
ਹਾਂਜੀ, ਜ਼ਿਲ੍ਹਾ ਲੁਧਿਆਣਾ।
ਕੀ ਗੱਲ ਮਾਤਾ ਸਾਰੀ ਹੋਈ ਆ?
ਬਸ ਮੇਰੇ ਬੇਟਾ ਸੀ ਮਨਦੀਪ ਸਿੰਘ, ਉਹਨੇ ਲਵ ਮੈਰਿਜ ਕਰਾਈ ਤੀ, ਚਾਹੇ 2018 ਚ ਲਵ ਮੈਰਿਜ ਤੀ ਉਹਦੀ।
ਜੀ। ਜੀ। ਜੀ।
ਉਹ ਤੋਂ 6-7 ਸਾਲ ਪਹਿਲਾਂ ਉਹਦਾ ਗੱਲਬਾਤ ਕਰਦਾ ਤੇ ਫਿਰ ਲਵ ਮੈਰਿਜ ਕਰਾਈ, ਵਧੀਆ ਰਹੇ ਹਨ, ਬਹੁਤ ਵਧੀਆ।
ਜੀ।
ਚੱਲ ਪੋਤਾ ਹੋਇਆ ਮੇਰੇ।
ਜੀ।
ਉਹ ਤੋਂ ਬਾਅਦ ਕਹਿੰਦੀ ਮੈਂ ਬਾਹਰ ਜਾਣਾ, ਆਈਲੈਟਸ ਕਰਾਈ, ਬੈਂਡ ਘੱਟ ਆਏ, ਫਿਰ ਕੱਪੜਿਆਂ ਦਾ ਕੋਰਸ ਕਰਾਇਆ, ਸਾਰਾ ਕੁਝ ਕਰਾਇਆ ਜਾਣੀ।
ਜੀ।
ਚੱਲ ਫਿਰ ਕਹਿੰਦੀ ਮੈਂ ਬਾਹਰ ਜਾਣਾ, ਬਾਹਰਲਾ ਲਾਤਾ ਦੋਨਾਂ ਨੇ, ਲਾ ਕੇ ਬਾਹਰ ਚਲੀ ਗਈ। 2 ਕੁ ਸਾਲ ਵਧੀਆ ਰਹੀ। ਮੈਨੂੰ ਕਹਿਣ ਲੱਗ ਗਈ ਮੇਰੇ ਨਾਂ ਕਰਾ ਦਿਓ ਸਾਰਾ ਕੁਛ।
ਜੀ।
ਤੇ ਮੈਂ ਕਿਹਾ ਵੀ ਇਹ ਤੂੰ ਕੀ ਗੱਲਾਂ ਕਰਦੀ ਆ, ਵੀ ਤੇਰੇ ਹੀ ਆ ਸਾਰਾ ਕੁਛ। 11 10 11 ਤੋਲੇ ਸੋਨਾ ਲੈ ਗਈ ਪਾ ਕੇ ਤੇ ਕਹਿੰਦੀ ਮੇਰੇ ਨਾਂ ਕਰਾ ਦਿਓ।
ਅੱਛਾ।
ਚੱਲ ਮੈਂ ਚੁੱਪ ਕਰ ਗਈ। ਚੱਲ ਮੁੰਡੇ ਨਾਲ ਗੱਲਾਂ ਕਰਦੀ ਸੀ ਵਧੀਆ, ਮੈਂ ਕਿਹਾ ਚੱਲ ਵਧੀਆ ਕਰਦੀ ਆ। ਮੁੰਡੇ ਨੂੰ ਕਹਿੰਦੀ ਮੇਰੇ ਪੈਸੇ ਤਿਆਰ ਨੇ, ਤੂੰ ਮੈਨੂੰ ਕਾਗਜ਼ਾਂ 'ਚ ਡਿਵੋਰਸ ਦੇ ਦੇ, ਵੀ ਉਹ ਤੋਂ ਬਾਅਦ ਮੈਂ ਇੱਧਰੋਂ ਕਿਸੇ ਨਾਲ ਕਾਗਜ਼ੀ ਵਿਆਹ ਕਰਾ ਕੇ ਤੈਨੂੰ ਬੁਲਾ ਲੈਂਦੇ ਆ।
ਅੱਛਾ।
ਹਾਂਜੀ, ਤੇ ਮੁੰਡੇ ਨਾਲ ਇੱਕਣ ਗੱਲਾਂ ਕਰਦੀ, ਮੁੰਡੇ ਤੋਂ ਕਾਗਜ਼ ਮੰਗਾ ਲਏ, ਹਜੇ ਡਿਵੋਰਸ ਹੋਇਆ ਨਹੀਂ ਸੀ ਉਹਦਾ, ਤੇ ਕਾਗਜ਼ ਮੰਗਾ ਲਏ। ਉਹ ਤੋਂ ਬਾਅਦ ਨੰਬਰ ਬਦਲਤਾ, ਮੁੰਡੇ ਨਾਲ ਗੱਲ ਕਰਨ ਤੇ ਹਟ ਗਈ।
ਅੱਛਾ।
ਮੁੰਡਾ ਟੈਨਸ਼ਨ 'ਚ ਰਹਿਣ ਲੱਗ ਗਿਆ ਤੇ ਉਹਦੀ ਭੂਆ ਕੋਲ ਗਿਆ, ਉਹਦੀਆਂ ਮਿੰਨਤਾਂ ਕੀਤੀਆਂ, ਉਹਦੀਆਂ ਭੈਣ ਭੂਆ ਦੀਆਂ ਕੁੜੀਆਂ ਦੀਆਂ ਮਿੰਨਤਾਂ ਕੀਤੀਆਂ, ਮੇਰੀ ਗੱਲ ਕਰਾਓ ਜੱਸ ਨਾਲ। ਗੱਲ ਕੀਤੀ, ਕਹਿੰਦੀ ਤੂੰ ਮੁੰਡੇ ਨੂੰ ਲੈ ਕੇ ਮੇਰੇ ਇੱਥੇ ਭੂਆ ਕੋਲ ਰਹਿ। ਉਹ ਕਹਿੰਦਾ ਮੰਮੀ ਨੂੰ ਛੱਡ ਕੇ ਮੈਂ ਕਿਵੇਂ ਰਹਿ ਪਵਾਂ? ਕਹਿੰਦੀ ਉਰੇ ਰਹਿ। ਬਸ ਝੂਠ ਬੋਲੀ ਜਾਂਦੀ ਸੀ, ਮੈਂ ਤੇਰੀ ਮਾਂ ਨਾਲ ਨਹੀਂ ਵਰਤ ਰਹਿਣਾ, ਤੇਰੀ ਭੈਣ ਕੋਲ ਨਹੀਂ ਰਹਿਣਾ, ਤੇਰੀ ਮਾਂ ਕੋਲ ਨਹੀਂ ਰਹਿਣਾ। ਬਸ ਏਦਾਂ ਮੁੰਡੇ ਨਾਲ ਨਜਾਇਜ਼ ਹੀ ਲੜਾਈਆਂ ਰੱਖਦੀ ਸੀ ਹਰ ਟਾਈਮ।
ਕੀ ਗੱਲ ਹੋ ਗਈ ਫਿਰ ਬਾਈ ਨੂੰ ਜੀ, ਇਹਨਾਂ ਨੂੰ, ਤੁਹਾਡੇ ਲੜਕੇ ਨੂੰ ਕੀ ਗੱਲ ਹੋਈ ਫਿਰ ਜੀ?
ਹੈਂ? ਬਸ ਉਹਨਾਂ ਨੂੰ ਸੁੱਤੇ ਪਏ ਨੂੰ ਅਟੈਕ ਆ ਗਿਆ।
ਟੈਨਸ਼ਨ 'ਚ ਰਹਿਣ ਲੱਗ ਗਏ।
ਹਾਂ, ਟੈਨਸ਼ਨ 'ਚ ਰਹਿਣ ਲੱਗ ਗਿਆ, ਸੌਂਦਾ ਨਹੀਂ ਸੀ ਰਾਤ ਨੂੰ। ਮੈਂ ਬਥੇਰਾ ਕਹਿਣਾ ਸੌਂ ਜਾ, ਬਸ ਕਹਿੰਦਾ ਮੰਮੀ ਮੈਂ ਨੀਂਦ ਨਹੀਂ ਆਉਂਦੀ। ਮੈਨੂੰ ਤਾਂ ਪਤਾ ਹੀ ਇਹਨਾਂ ਦੀ ਕਹਾਣੀ ਦਾ ਮਹੀਨਾ ਕੁ ਪਹਿਲਾਂ ਲੱਗਿਆ ਬਸ।
ਅੱਛਾ,
ਬਸ ਉਹ ਟੈਨਸ਼ਨ 'ਚ ਰਹਿਣ ਲੱਗ ਗਿਆ, ਸੁੱਤੇ ਪਏ ਨੂੰ ਅਟੈਕ ਆ ਗਿਆ 18 ਤਰੀਕ ਨੂੰ।
ਜਦੋਂ ਆਂਟੀ ਮੌਤ ਹੁੰਦੀ ਆ, ਉਸ ਤੋਂ ਬਾਅਦ ਉਹ ਕੋਈ ਕਾਲ ਆਉਂਦੀ ਆ ਕੁੜੀ ਦੀ ਉਸ ਤੋਂ?
ਨਹੀਂ, ਕੋਈ ਕਾਲ ਨਹੀਂ ਆਈ। ਉਹਦੇ ਘਰ ਦੇ ਆਏ ਨੇ, ਦਾਗਾਂ ਤੇ ਭੋਗ ਤੇ ਆਏ ਨੇ, ਕੁੜੀ ਨੇ ਕੋਈ ਗੱਲਬਾਤ ਨਹੀਂ ਕੀਤੀ।
ਉਹਨਾਂ ਦੇ ਪਰਿਵਾਰ ਨੇ ਕਿਹਾ ਨਹੀਂ ਤੂੰ ਗੱਲ ਕਰ, ਤੇਰਾ ਘਰ ਵਾਲੇ ਦੀ ਡੈਥ ਹੋਈ ਹੈ?
ਹੁਣ ਉਹਨਾਂ ਨੇ ਕਿਹਾ ਹੋਣਾ, ਉਹਨੇ ਨਹੀਂ ਕੀਤੀ ਵੀ ਸਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ। ਉਹ ਤਾਂ ਸਮਾਂ ਤੇ ਕਹਿੰਦੀ ਆ, ਕਹਿੰਦੀ ਵਧੀਆ ਮਰ ਗਿਆ।
ਅੱਛਾ
ਹਾਂ, ਉਹ ਕਹਿੰਦੇ ਸਾਂਭ ਲਓ ਮੁੰਡੇ ਨੂੰ ਵੀ ਸਾਂਭ ਲਓ ਕਹਿੰਦੇ ਤੁਸੀਂ।
ਅੱਛਾ, ਹੁਣ ਬੱਚਾ ਤੁਹਾਡੇ ਕੋਲ ਰਹਿ ਰਿਹਾ।
ਹਾਂਜੀ, ਮੇਰੇ ਕੋਲ ਰਹਿੰਦਾ। ਹੁਣ ਅਸੀਂ ਦੋਨੇ ਜਾਣੇ ਆ ਘਰ 'ਚ।
ਅੱਛਾ, ਤੁਹਾਡੇ ਹਸਬੰਡ ਦੀ ਵੀ ਮੌਤ ਹੋਈ ਹੈ?
ਹਾਂਜੀ। ਹਾਂ, ਉਹਨਾਂ ਦੀ ਡੈਥ ਹੋਈ ਹੋਈ ਹੈ।
ਇਹ ਦੋਨੇ ਜਣੇ ਤੁਸੀਂ ਰਹਿ ਰਹੇ ਹੋ।
ਹਾਂਜੀ, ਦੋਨੇ ਜਣੇ ਰਹਿੰਦੇ ਆ। ਹੁਣ ਦੇਖੋ ਮੇਰੀ ਉਮਰ ਕਿੰਨੀ ਆ, ਮੈਨੂੰ ਬੱਚਾ ਸਾਂਭਣਾ ਕਿੰਨਾ ਔਖਾ।
ਤੇਰਾ ਨਾਂ ਕੀ ਆ?
ਯੂਵੀ।
ਹੈ?
ਯੂਵੀ।
ਮੰਮੀ ਨੂੰ ਦਿਲ ਨਹੀਂ ਕਰਦਾ ਮਿਲਣ ਨੂੰ? ਮੰਮੀ ਨੂੰ ਮਿਲਣ ਨੂੰ ਦਿਲ ਕਰਦਾ?
ਪਤਾ ਹੀ ਨਹੀਂ ਇਹਨੂੰ, ਪਤਾ ਹੀ ਨਹੀਂ, ਪਤਾ ਹੀ ਨਹੀਂ।
ਅੱਛਾ, ਨਹੀਂ ਪਤਾ।
ਮੈਂ ਉਹ ਪਾਲਿਆ, 2 ਸਾਲ ਦਾ ਸੀ ਛੱਡ ਕੇ ਗਈ ਆ, ਮੈਂ ਉਹ ਪਾਲਿਆ। ਇਹਨੂੰ ਪਤਾ ਹੀ ਨਹੀਂ ਮੇਰੀ ਮੰਮੀ ਕਿੱਥੇ ਆ।
ਕਿਤੇ ਮਤਲਬ ਇਹਨਾਂ ਦੇ ਕਦੇ ਨਾਨਕਿਆਂ ਨੇ ਵੀ ਨਹੀਂ ਕਿਤੇ?
ਨਾ ਜੀ, ਨਾ ਨਾ ਨਾ, ਬਸ ਰਿਹਾ ਥੋੜਾ ਚਿਰ ਰਿਹਾ ਉੱਥੇ, ਜੀ ਨਹੀਂ ਲਾਇਆ, ਫਿਰ ਛੱਡ ਗਏ।
ਹੁਣ ਤੁਸੀਂ ਇਹਦੇ ਸਹਾਰੇ ਜਿਉ ਰਹੇ, ਤੁਹਾਡੇ ਸਹਾਰੇ ਜਿਉ ਰਹੇ।
ਹਾਂਜੀ, ਇਹ ਮੈਂ ਇਹਦੇ ਸਹਾਰੇ ਆ, ਮੇਰੇ ਸਹਾਰੇ ਆ ਬਸ, ਹੋਰ ਮੈਨੂੰ ਕੋਈ ਸਹਾਰਾ ਨਹੀਂ।
ਮਾਤਾ, ਕੀ ਮੰਗ ਕਰਦੇ ਹੋ? ਬੜੀ ਵੱਡੀ ਤਰਾਸਦੀ ਹੁੰਦੀ, ਕੀ ਮੰਗ ਕਰਦੇ ਹੋ ਸਰਕਾਰ ਤੋਂ?
ਬਸ ਮੈਨੂੰ ਇਨਸਾਫ ਮਿਲਣਾ ਚਾਹੀਦਾ।
ਤੁਸੀਂ ਗਏ ਆ ਕਿਤੇ ਸਰਕਾਰੀ ਦਰਬਾਰੇ, ਕੋਈ ਅਫਸਰਾਂ ਕੋਲ ਮਿਲਿਆ ਤੁਸੀਂ?
ਨਹੀਂ ਜੀ, ਕਿਸੇ ਨੂੰ ਨਹੀਂ ਮਿਲੇ। ਬਸ ਪੁਲਿਸ ਉੱਥੇ ਲਿਖਾਈ ਹੋਈ ਐਪਲੀਕੇਸ਼ਨ, ਕਿਸੇ ਨੇ ਕੁਛ ਨਹੀਂ ਕੀਤਾ। ਅਸੀਂ ਤਾਂ ਆਪਦੇ ਘਰੇ ਬੈਠੇ ਹਾਂ, ਮੈਂ ਇਕੱਲੀ ਕਿੱਧਰ ਜਾਵਾਂ?
ਅੱਛਾ, ਠੀਕ ਹੈ ਵੀ ਕੋਈ ਸੁਣਵਾਈ ਨਹੀਂ ਹੋ ਰਹੀ।
ਹਾਂਜੀ। ਨਹੀਂ।
ਇਹ ਮੁੰਡਿਆਂ ਦੇ ਕੰਟੈਕਟ ਚ ਆਏ ਹੋ, ਕੀ ਇਹਨਾਂ ਨੇ ਕੋਈ ਮਿਲਿਆ ਉਹ ਦੁਬਾਰਾ ਅਫਸਰਾਂ ਨੂੰ ਮਿਲੇ ਮੁੰਡੇ ਜਿਹੜਾ ਕਮੇਟੀ ਵਾਲੇ?
ਹਾਂਜੀ, ਇਹਨਾਂ ਦੀ ਸਾਡੀ ਮੈਂ ਫੋਨ 'ਤੇ ਇਹਨਾਂ ਦੀ ਦੇਖੀਆਂ ਨੇ, ਫਿਰ ਇਹਦੇ ਨਾਲ ਮੈਂ ਗੱਲਬਾਤ ਕੀਤੀ।
ਅੱਛਾ
ਇਹ ਬੱਚਿਆਂ ਨੇ ਮੈਨੂੰ ਕਿਹਾ ਵੀ ਤੁਸੀਂ ਆ ਜਾਓ। ਇਹ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ, ਮੈਨੂੰ ਅੱਜ ਇਹਨਾਂ ਨੇ ਉਰੇ ਲਿਆਂਦਾ। ਹਾਂਜੀ।
ਜੀ। ਜਿਹੜੇ ਮਾਤਾ ਦੱਸ ਰਹੇ ਹੋ, ਕਹਿੰਦੇ ਵੀ ਜਿਹੜਾ ਬੱਚਾ ਇਹ ਛੋਟਾ ਜਿਹਾ, ਇਹਦੀ ਮਾਂ ਨੇ ਕਿਤੇ ਇਹਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਮੈਂ ਅੱਗੇ ਵੀ ਗੱਲ ਕਰਦਾ ਹੁੰਦਾ ਵੀ ਪਤਾ ਨਹੀਂ ਕਿਹੋ ਜਿਹੀ ਧਰਤੀ ਆ ਉਹ, ਇਹੋ ਜਿਹੀ ਨਿਰਮੋਹੀ ਨਗਰੀ ਆ ਵੀ ਜਿਹੜਾ ਆਪਦੇ ਜਿਹੜਾ ਖੂਨ ਆ ਉਹਦੇ ਨਾਲ ਵੀ ਕਿਤੇ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਕਿੰਨਾ ਸੋਹਣਾ ਬੱਚਾ, ਇਸ ਟਾਈਮ ਮਾਤਾ ਬੱਚੇ ਦੇ ਆਸਰੇ ਤੇ ਬੱਚਾ ਮਾਤਾ ਦੇ ਆਸਰੇ ਜਿਉ ਰਹੀ ਆ। ਇਹ ਚੀਜ਼ਾਂ ਦੀ ਤੁਸੀਂ ਮੈਂ ਜਿਹੜੀਆਂ ਫੋਟੋਆਂ ਤੁਸੀਂ ਦੇਖੋ ਕੈਨੇਡਾ ਦੇ ਵਿੱਚ, ਉੱਥੇ ਆ ਕੇ ਉਹਨਾਂ ਨੂੰ ਸ਼ੇਅਰ ਕਰਿਆ ਕਰੋ, ਪੁੱਛਿਆ ਕਰੋ ਵੀ ਕੀ ਆ ਯਾਰ ਸਿਸਟਮ ਇਹ, ਵੀ ਕਿਉਂ ਤੁਸੀਂ ਇੰਜ ਕਰਦੇ ਆ। ਬੜੀ ਵੱਡੀ ਤਰਾਸਦੀ ਆ ਇਹ, ਪਤਾ ਨਹੀਂ ਕਦੋਂ ਲੋਟ ਆਵੇਗੀ। ਕੈਮਰਾਮੈਨ ਮਨਪ੍ਰੀਤ ਦੇ ਨਾਲ ਮੈਂ Jagtar Singh Sran, Heaven India TV, Ludhiana.